ਇੱਕ 500 ਰੁਪਇਆ ਬੀਬੀ ਭੇਜਿਆ ਗਿਆ, ਸੋ ਧੰਨਵਾਦ। ਪੜਿੰਗ 500 ਰੁਪਇਆ, ਅਵਤਾਰ ਸਿੰਘ ਉੱਪਰ 200 ਰੁਪਇਆ, ਗੁਪਤ ਸੇਵਾ 500 ਰੁਪਏ, ਦੇਵਲੋਕ ਆਸ਼ਰਮ ਵੱਲੋਂ 500 ਰੁਪਏ, ਗੁਲਜ਼ਾਰ ਸਿੰਘ 100 ਰੁਪਇਆ, ਬੀਬੀ ਮਨਦੀਪ ਕੌਰ 500 ਰੁਪਇਆ ਤੇ ਪ੍ਰੀਤਮ ਸਿੰਘ ਠੇਕੇਦਾਰ ਉਹਨਾਂ ਵੱਲੋਂ 100 ਰੁਪਇਆ ਮਾਇਆ ਆਈ ਹੈ। ਸੋ ਭਾਈ ਇੱਕ ਵਾਰ ਫੇਰ ਦੇਵਲੋਕ ਆਸ਼ਰਮ ਦੇ ਪ੍ਰਬੰਧਕ ਵੀਰਾਂ ਵੱਲੋਂ ਫੇਰ ਬੇਨਤੀ ਹੈ, ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਨਹੀਂ ਛਕਿਆ ਛਕ ਲੈਣ ਤੇ ਟਰੈਕਟਰ ਟਰਾਲੀ ਵਾਲੇ ਵੀਰ ਤਿਆਰ ਬਰ ਤਿਆਰ ਹੋ ਜਾਣ, ਪੰਜ ਪਿਆਰੇ ਸਿੰਘ ਸਾਹਿਬਾਨ ਸਾਵਧਾਨ ਹੋ ਜਾਣ ਤਾਂ ਜੋ ਆਪਾਂ ਅਗਲੇ ਪੜਾਅ ਲਈ ਜੀਤਾ ਹਲਵਾਈ ਸਾਡਾ ਵੱਡਾ ਵੀਰ, ਉਹਦੇ ਵੱਲੋਂ ਵੀ 500 ਰੁਪਏ ਮਾਇਆ ਦਾ ਯੋਗਦਾਨ ਪਾਇਆ। ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਕੰਮਾਂ 'ਚ ਤਰੱਕੀਆਂ ਬਖਸ਼ਣ। ਇਹ ਸਾਰਾ ਪ੍ਰਸ਼ਾਦਾ ਪਾਣੀ ਭਾਈ ਇਹਨਾਂ ਵੱਲੋਂ ਹੀ ਤਿਆਰ ਕੀਤਾ ਗਿਆ ਹੈ। ਸਾਰਿਆਂ ਨੂੰ ਸੀਸੀ ਕਰਨ ਆਇਆ, ਇਹਨਾਂ ਨੇ ਬੜਾ ਵਧੀਆ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਹੋਇਆ। ਸਤਿਗੁਰੂ ਕਿਰਪਾ ਕਰਨ ਇਹਨਾਂ ਤੇ ਵੀ। ਸੋ ਮੈਂ ਬੇਨਤੀ ਕਰਾਂ ਟਰੈਕਟਰ ਟਰਾਲੀ ਵਾਲੇ ਵੀਰਾਂ ਨੂੰ ਕਿ ਸਾਵਧਾਨ ਹੋ ਜਾਣ ਤਾਂ ਜੋ ਆਪਾਂ ਨਗਰ ਕੀਰਤਨ ਨੂੰ ਅਗਲੇ ਪੜਾਅ ਲਈ ਰਵਾਨਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ, ਖਾਲਸਾ ਪੰਥ ਗੱਜੇ, ਲੰਡੀ ਵਿੱਚੀ ਭੱਜੇ, ਭੱਜ ਭੱਜ ਕੰਧਾਂ 'ਚ ਵੱਜੇ, ਆ ਗਿਆ ਮੁੰਡਾ।
ਸਤਨਾਮ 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 ਜੀ। ਸਤਨਾਮ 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 ਜੀ।
ਬੇਅੰਤ ਸੰਗਤਾਂ ਵੱਲੋਂ ਕੀਰਤਨ ਸਤਿਕਾਰ ਮਾਇਆ। ਸਤਿਗੁਰੂ ਆਪ ਨਾਮ ਜਾਣੀ ਜਾਣਦੇ ਹੋਰ ਮਤਾਬਾਂ ਵੱਲੋਂ ਬੇਅੰਤ ਕੀਰਤਨ ਸਤਿਕਾਰ ਮਾਇਆ ਕੀਤੀ ਜਾ ਰਹੀ ਹੈ। ਸਤਿਗੁਰੂ ਨਾਮ ਜਾਣੀ ਜਾਣਦੇ।
ਰੀਲਾਂ ਕੱਢ ਲਾ, ਕਿੰਨੀ ਵਧੀਆ ਬਣਾਈ ਬਣਾਈ ਹੈ, ਬਣਾਈ ਹੈਗੀਆਂ ਨਾ।
ਮੇਰੀ ਬੰਦੀ ਭਗਤ ਸ਼ਰਾਬੇ ਬੰਦੇ ਭਗਤ ਨ ਛੁੱਟੇ ਹੋਵੇ। ਮੇਰੀ ਬੰਦੀ ਭਗਤ ਸ਼ਰਾਬੇ ਬੰਦੇ ਭਗਤ ਨ ਛੁੱਟੇ ਹੋਵੇ।
ਆਹ ਕੱਢ ਦੇ ਰੀਲਾਂ ਕੱਢ ਰੀਲਾਂ ਮੈਨੂੰ ਨਹੀਂ ਹੈਗਾ। ਕੋਈ ਨਾ ਕੋਈ ਨਾ।
ਸਾਡੀ ਦਾ ਪਾਸੋਂ ਇਤਿਹਾਸ ਪ੍ਰਗਟ ਕਰ ਰਹੇ ਸਨ।
ਭਗਤ ਰਵਿਦਾਸ ਜੀ ਦੀ ਕਾਂਸੀ ਸ਼ਹਿਰ ਵਿੱਚ ਦਿਨੋਂ ਦਿਨ ਜੈ ਜੈਕਾਰ ਹੋਣ ਲੱਗੀ। ਇਧਰ ਰਾਜਸਥਾਨ ਦੇ ਰਹਿਣ ਵਾਲੀ ਬਾਈ ਮੀਰਾ ਵਿੱਚ ਪਹੁੰਚੀ ਤੇ ਕਾਂਸੀ ਸ਼ਹਿਰ ਦੇ ਪੰਡਤਾਂ ਨੂੰ ਪੁੱਛਣਾ ਕੀਤਾ ਕਿ ਇੱਥੇ ਭਗਤ ਰਵਿਦਾਸ ਜੀ ਜਿਹੜੇ ਸਭਨਾਂ ਨੂੰ ਗੁਰੂ ਚਰਨਾਂ ਨਾਲ ਜੋੜਦੇ ਆ, ਮੈਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਈ ਹਾਂ। ਤੇ ਪੰਡਤ ਭਾਈ ਮੀਰਾ ਨੂੰ ਕਹਿੰਦੇ ਇੱਕ ਨੀਚ ਜਾਤ ਇਸ ਕੰਮ ਐਸਾ ਕੰਮ ਕਰਦਾ, ਉਹਦੇ ਦਰਸ਼ਨ ਕਰਨ ਵਾਸਤੇ ਆਈ ਹਾਂ ਕਿ ਜਿਹਨੂੰ ਲੋਕੀ ਚਮਿਆਰ ਆਖਦੇ ਨੇ
ਜਿਹੜੀ ਆ ਚੱਕ ਮੂਹਰੇ ਗਈ ਬਹੁਤ ਸੋਹਣੀ ਲੱਗਦੀ ਲਾਈਟਿੰਗ ਬਹੁਤ ਸੋਹਣੀ ਕੀਤੀ ਹੋਈ
ਕਿ ਉਹ ਤਾਂ ਜੁੱਤੀਆਂ ਗੰਢਣ ਦਾ ਕੰਮ ਕਰਦਾ ਵਾ,
ਉਹ ਮੂਰਲੀ ਆ ਮੂਰਲੀ ਦੇ
ਜੋ ਐਡੀ ਗੁਰਬਾਣੀ ਦੀ ਬਾਣੀ ਵੀ ਚਮਿਆਰ ਨੂੰ ਦੂਰ ਭਾਗ।
ਬੜਾ ਬੜਾ ਸੋਹਣਾ ਲੱਗਦਾ। ਜਿਹੜੀ ਆਹ ਲਾਈਟ ਆ ਨਾ, ਇਹਦੇ ਕਮਾਲ ਆ।
ਤੇ ਸ਼ਰਧਾ ਹੋ ਗਈ ਭਗਤ ਰਵਿਦਾਸ ਜੀ ਤੇ।
ਕੋਈ ਦੁਨੀਆ 'ਚ ਲੱਗਦਾ ਨਹੀਂ ਗਏ, ਉਹ ਕੋਈ ਦੁਨੀਆ 'ਚ ਲੱਗਦਾ ਨਹੀਂ ਗਏ।
ਮਨ ਲੋਚਦਾ ਤਰਸਦੀਆਂ ਅੱਖੀਆਂ ਗੁਰੂ ਜੀ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਗੁਰੂ ਜੀ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਗੁਰੂ ਜੀ ਦੀਦਾਰਿਆਂ ਨੂੰ।
ਲੋਚਦਾ।
ਤਰਸਦੀਆਂ ਅੱਖੀਆਂ ਗੁਰੂ ਜੀ ਦੀਦਾਰਿਆਂ ਨੂੰ, ਗੁਰੂ ਜੀ ਦੀਦਾਰਿਆਂ ਨੂੰ, ਗੁਰੂ ਜੀ ਦੇ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਰੱਬ ਤੇਰੇ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਰੱਬ ਤੇਰੇ ਦੀਦਾਰਿਆਂ ਨੂੰ। ਮਨ
ਲੋਚਦਾ ਤਰਸਦੀਆਂ ਅੱਖੀਆਂ, ਰੱਬਾ ਤੇਰੇ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਗੁਰੂ ਜੀ ਤੇਰੇ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ, ਗੁਰੂ ਜੀ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਗੁਰੂ ਜੀ ਦੀਦਾਰਿਆਂ ਨੂੰ। ਮਨ
ਲੋਚਦਾ ਤਰਸਦੀਆਂ ਅੱਖੀਆਂ,
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਚਲੋ ਜੀ। ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ।
ਮਨ ਲੋਚਦਾ ਤਰਸਦੀਆਂ ਅੱਖੀਆਂ, ਤੇਰਿਆਂ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਤੇਰਿਆਂ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਰੱਬ ਤੇਰੇ ਦੀਦਾਰਿਆਂ ਨੂੰ। ਮਨ ਲੋਚਦਾ ਤਰਸਦੀਆਂ ਅੱਖੀਆਂ, ਰੱਬ ਤੇਰੇ ਦੀਦਾਰਿਆਂ ਨੂੰ।
ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ।
ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਸਿਮਰੋ ਵਾਹਿਗੁਰੂ।
ਸਵਾਸ ਸਵਾਸ ਦੇ ਗੇੜੇ ਜਪ ਲੋ ਵਾਹਿਗੁਰੂ, ਸਵਾਸ ਸਵਾਸ ਦੇ ਗੇੜੇ ਜਪ ਲੋ ਵਾਹਿਗੁਰੂ।
ਉਹ ਪੰਗਾ ਲਊਗਾ ਤੈਨੂੰ ਦੱਸਤਾ। ਹੈਂ?
ਮੈਂ ਕਿਹਾ ਉਹ ਮੁੰਡਾ ਉਹ।
ਮੈਂ ਕਿਹਾ ਸਾਰਿਆਂ ਨੂੰ ਪਤਾ ਲੱਗ ਜੇ।
ਓਏ ਨਾ, ਨੋ ਨੋ ਨੋ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਚਾਰ ਬੰਦਿਆਂ ਦਾ ਕੀ ਬਣਦਾ ਇੱਕ ਬੰਦੇ ਨੂੰ? ਵਾਹਿਗੁਰੂ ਵਾਹਿਗੁਰੂ। ਪਤਾ ਨਹੀਂ ਕਿਹੜੇ ਤੇ ਚੱਲਦਾ ਵਾ, ਉਹ ਚੱਲਦਾ ਤਾਂ ਹੈਗਾ ਲਾਈਵ। ਤੇ ਇੱਧਰ ਸਟੂਡੀਓ ਕਿਸੇ ਪੁਰਾਣੇ ਤੇ ਲਾਈਵ ਹੋ ਗਿਆ ਦੁਬਾਰੇ। 4-5 ਲੱਭਣਾ ਪੈਣਾ ਵੀ ਕਿਹੜਾ ਪ੍ਰਾਈਵੇਟ ਹੋਇਆ ਹੋਇਆ। ਨਿੱਕੀ ਜਿਹੀ ਆਉਂਦੀ ਆ। ਹੁਣ ਤੇਜ਼ ਜਾਂਦਾ।
ਰੋਕ ਲੋ ਓਏ।
ਹਾਂ, ਕਿੰਨੀਆਂ ਨੇ ਕੀ ਬਣਨਾ? ਕੱਢ ਲਾ ਫੁੱਲ ਮੈਂ। ਹਾਂ, ਕਿੱਥੋਂ ਲਾਈਵ ਚੋਂ? ਉਹ ਦੂਜੀਆਂ ਇਹ ਆਈ ਹੁੰਦਾ, ਉਹ ਰੀਲ ਆਈ ਹੁੰਦੀ ਸਿੱਧੇ। ਹਾਂ,
ਗੁਰੂਆਂ ਦੀ ਮੋਹਰ ਤੋਂ ਬਿਨਾਂ
ਹੌਲੀ ਹੌਲੀ। ਹੋਰੀਜ਼ੋਨਟਲ ਤੇ ਵਰਟੀਕਲ ਦਾ ਫਰਕ ਪੈ ਜਾਂਦਾ।
ਪੈ ਜਾਂਦੇ ਨੇ ਚੁਰਾਸੀਆਂ ਦੇ ਗੇੜੇ, ਗੁਰੂਆਂ ਦੀ ਮੋਹਰ ਤੋਂ ਬਿਨਾਂ ਪੈ ਜਾਂਦੇ ਨੇ।